ਸਤਿ ਸ਼੍ਰੀ ਅਕਾਲ ਦੋਸਤੋ, ਅਰਦਾਸ ਦੀ ਸ਼ਕਤੀ। ਮੈਂ ਜਦੋਂ ਐਲ ਐਲ ਬੀ ਕਰਦਾ ਸੀ ਤਾਂ ਮੇਰੇ ਇੱਕ ਅਜ਼ੀਜ਼ ਮਿੱਤਰ ਨੇ ਮੈਨੂੰ ਆਪਣੀ ਇੱਕ ਹੱਡਬੀਤੀ ਸੁਣਾਈ, ਜਿਸ ਨੇ ਮੇਰਾ ਅਰਦਾਸ ਦੀ ਸ਼ਕਤੀ ਵਿੱਚ ਹੋਰ ਵਿਸ਼ਵਾਸ ਪੱਕਾ ਕੀਤਾ। ਜਦੋਂ ਐਲ ਐਲ ਬੀ ਸ਼ੁਰੂ ਹੋਈ ਤਾਂ ਕੁਝ ਨਵੇਂ ਮਿੱਤਰ ਬਣੇ। ਇਹਨਾਂ ਵਿੱਚੋਂ ਹੀ ਇੱਕ ਮਿੱਤਰ ਸਾਨੂੰ ਆਪਣੇ ਘਰ ਲੈ ਕੇ ਗਿਆ। ਸਾਡੇ ਇਸ ਮਿੱਤਰ ਦੇ ਪਿਤਾ ਜੀ ਇੱਕ ਵੱਡੇ ਆਈ ਜੀ ਰੈਂਕ ਦੇ ਪੁਲਿਸ ਅਫਸਰ ਸਨ। ਸਾਡਾ ਇਹ ਮਿੱਤਰ ਆਪਣੇ ਮਾਂ-ਬਾਪ ਦੀ ਇਕਲੌਤੀ ਔਲਾਦ ਹੈ, ਪਰ ਇਹ ਬੇਹੱਦ ਮਿਲਣਸਾਰ, ਸਾਦਾ ਤੇ ਸ਼ਰੀਫ ਇਨਸਾਨ ਹੈ। ਸ਼ੁਰੂ ਤੋਂ ਹੀ ਕਦੇ ਅਹਿਸਾਸ ਨਹੀਂ ਹੋਇਆ ਕਿ ਇਹ ਕਿਸੇ ਵੱਡੇ ਪੁਲਿਸ ਅਫਸਰ ਦੀ ਸੰਤਾਨ ਹੈ। ਫੁਕਰਪਣਾ ਉਹਦੇ ਨੇੜੇ-ਤੇੜੇ ਵੀ ਨਹੀਂ। ਹਮੇਸ਼ਾ ਉਹਦੇ ਨਾਲ ਤਿੰਨ ਚਾਰ ਗਨਮੈਨ ਹੁੰਦੇ ਸੀ, ਪਰ ਉਹਨੇ ਸਾਰਿਆਂ ਨੂੰ ਆਮ ਕੱਪੜਿਆਂ ਵਿੱਚ ਨਾਲ ਰੱਖਣਾ ਤੇ ਕਾਰ ਵਿੱਚ ਹੀ ਬੈਠੇ ਰਹਿਣ ਲਈ ਕਹਿਣਾ ਕਿ ਮੇਰੇ ਨਾਲ ਨਹੀਂ ਯੂਨੀਵਰਸਿਟੀ ਵਿੱਚ ਮਗਰ ਮਗਰ ਤੁਰੇ ਫਿਰਨਾ, ਜਾਂ ਕਹਿਣਾ ਮੈਂ ਕਲਾਸਾਂ ਲਾਉਣਾ, ਤੁਸੀਂ ਯੂਨੀਵਰਸਿਟੀ ਵਿੱਚ ਗੇੜਾ ਦੇ ਲਵੋ, ਤੇ ਆਪ ਉਹਨੇ ਸਾਡੇ ਨਾਲ ਸਾਡੀ ਕਾਰ ਵਿੱਚ ਹੀ ਆਉਣਾ ਜਾਣਾ। ਉਹਦੇ ਇੰਨਾ ਵਧੀਆ ਹੋਣ ਕਰਕੇ ਹੀ ਸ਼ਾਇਦ ਤਾਂ ਹੀ ਸਾਡੀ ਦੋਸਤੀ ਇੰਨੀ ਗੂੜ੍ਹੀ ਪੈ ਗਈ। ਹੱਸਮੁੱਖ ਇੰਨਾ ਹੈ ਕਿ ਹਰ ਇੱਕ ਗੱਲ 'ਤੇ ਮਜ਼ਾਕ ਕਰਦੇ ਹੀ ਰਹਿਣਾ ਤੇ ਸਾਡੇ ਹਸਾ ਹਸਾ ਢਿੱਡੀਂ ਪੀੜਾਂ ਪਾ ਦੇਣੀਆਂ। ਹੁਣ ਵੀ ਜੇ ਕਦੇ ਕੋਈ ਅੰਕਲ ਜੀ ਤੱਕ ਕੰਮ ਹੋਵੇ ਤਾਂ ਅਸੀਂ ਫੋਨ ਕਰੀਏ ਕਿ ਯਾਰ ਆਹ ਕੰਮ ਕਰ ਕਹਿ ਦੇ, ਤਾਂ ਅੱਗੋਂ ਉਹਦੇ ਪਿਤਾ ਜੀ ਦਾ ਮੂਡ ਠੀਕ ਨਾ ਹੋਵੇ ਤਾਂ ਕਹੂਗਾ ਕਿ ਬਾਈ ਕੱਲ੍ਹ ਨੂੰ ਕਹਿ ਕੇ ਕਰਵਾ ਦੇਵਾਂਗੇ, ਅੱਜ ਬਾਪੂ ਨਹੀਂ ਬੋਲਦਾ, ਅੱਜ ਤਾਂ ਪੰਜਾਬ ਪੁਲਿਸ ਬੋਲਦੀ ਹੈ ਵਿੱਚ। ਸਾਡੇ ਇਸ ਮਿੱਤਰ ਦੇ ਖੁੱਲ੍ਹੀ ਲੰਮੀ ਦਾੜ੍ਹੀ ਹੈ ਤੇ ਸਿਰ ਸੋਹਣੀ ਦਸਤਾਰ ਸਜਾ ਕੇ ਰੱਖਦਾ, ਰੱਬ ਦਾ ਨਾਂ ਲੈਣ ਵਾਲਾ ਤੇ ਪੂਰਾ ਧਾਰਮਿਕ ਬੰਦਾ। ਪਰ ਜਦੋਂ ਮੈਂ ਪਹਿਲੀ ਵਾਰ ਘਰ ਗਿਆ ਤਾਂ ਉਹਦੇ ਕਮਰੇ ਵਿੱਚ ਕੰਧ 'ਤੇ ਲੱਗੀ ਇੱਕ ਤਸਵੀਰ ਦੇਖ ਕੇ ਹੈਰਾਨ ਹੋ ਗਿਆ ਕਿ ਯਾਰ ਇਹ ਸਿਰ ਦੇ ਵਾਲ ਹੋਏ ਕੱਟੇ ਹੋਏ ਤੇ ਕਲੀਨ ਸ਼ੇਵ ਵਾਲੀ ਤੇਰੀ ਹੀ ਤਸਵੀਰ ਹੈ? ਤਾਂ ਉਹ ਕਹਿੰਦਾ ਹਾਂ ਮੇਰੀ ਹੀ ਹੈ। ਮੈਂ ਕਿਹਾ ਐਨੀ ਵੱਡੀ ਤਬਦੀਲੀ ਕਿੱਦਾਂ ਆ ਗਈ ਫਿਰ? ਤਾਂ ਉਹਨੇ ਇੱਕ ਘਟਨਾ ਬਾਰੇ ਦੱਸਿਆ। ਕਹਿੰਦਾ ਤਿੰਨ ਕੁ ਸਾਲ ਪਹਿਲਾਂ ਇੱਕ ਦਿਨ ਮੈਂ ਤੇ ਮੇਰਾ ਮਿੱਤਰ ਚੰਡੀਗੜ੍ਹ ਤੋਂ ਫਤਿਹਗੜ੍ਹ ਸਾਹਿਬ ਵੱਲ ਨੂੰ ਕਾਰ ਵਿੱਚ ਆ ਰਹੇ ਸੀ। ਮੈਂ ਕਾਰ ਚਲਾ ਰਿਹਾ ਸੀ ਤੇ ਮੇਰਾ ਮਿੱਤਰ ਨਾਲ ਬੈਠਾ ਸੀ। ਸਵੇਰ ਦਾ ਸਮਾਂ ਸੀ, ਸੜਕ ਖਾਲੀ ਸੀ, ਇਸ ਕਰਕੇ ਕਾਰ ਦੀ ਸਪੀਡ ਵੀ ਤੇਜ਼ ਸੀ। ਅਚਾਨਕ ਬਿਲਕੁਲ ਕਾਰ ਦੇ ਨੇੜੇ ਆ ਕੇ ਇੱਕ ਕੱਚੇ ਰਸਤੇ ਵਿੱਚੋਂ ਇੱਕ ਦੋਧੀ ਨੇ ਮੋਟਰਸਾਈਕਲ ਤੇਜ਼ ਰਫ਼ਤਾਰ ਵਿੱਚ ਸੜਕ ਉੱਤੇ ਚਾੜ੍ਹ ਦਿੱਤਾ। ਮੈਂ ਐਨੀ ਨੇੜੇ ਮੋਟਰਸਾਈਕਲ ਦੇਖ ਕੇ ਘਬਰਾ ਗਿਆ। ਮੈਂ ਪੂਰੇ ਜ਼ੋਰ ਨਾਲ ਬ੍ਰੇਕ ਲਾਈ, ਪਰ ਜਦੋਂ ਕਾਰ ਨਾ ਰੁਕੀ ਤਾਂ ਮੈਂ ਮੋਟਰਸਾਈਕਲ ਵਾਲੇ ਨੂੰ ਬਚਾਉਣ ਲਈ ਦੂਜੇ ਪਾਸੇ ਸੜਕ ਤੋਂ ਕਾਰ ਥੱਲੇ ਲਾਹ ਦਿੱਤੀ। ਮੋਟਰਸਾਈਕਲ ਵਾਲੇ ਦਾ ਤਾਂ ਬਚਾਅ ਹੋ ਗਿਆ, ਪਰ ਜਦੋਂ ਮੈਂ ਉਸੇ ਸਪੀਡ ਨਾਲ ਕਾਰ ਫੇਰ ਸੜਕ ਉੱਪਰ ਚੜ੍ਹਾਈ ਤਾਂ ਕਾਰ ਦਾ ਕੰਟਰੋਲ ਵਿਗੜ ਗਿਆ ਤੇ ਕਾਰ ਪੂਰੀ ਸਪੀਡ ਨਾਲ ਸੜਕ ਕੰਢੇ ਖੜ੍ਹੇ ਇੱਕ ਰੁੱਖ ਨਾਲ ਜਾ ਟਕਰਾਈ। ਮੇਰੇ ਮੱਥੇ 'ਤੇ ਵੱਡੀ ਸੱਟ ਲੱਗ ਗਈ ਸੀ, ਇਸ ਲਈ ਮੈਨੂੰ ਕੁਝ ਸਮਾਂ ਤਾਂ ਕੁਝ ਪਤਾ ਨਾ ਲੱਗਿਆ। ਮੇਰਾ ਦੋਸਤ ਆਪਣੀ ਖਿੜਕੀ ਖੋਲ੍ਹ ਕੇ ਆਇਆ ਤੇ ਉਹਨੇ ਮੇਰੀ ਖਿੜਕੀ ਖੋਲ੍ਹੀ ਤੇ ਮੈਨੂੰ ਖਿੱਚ ਕੇ ਬਾਹਰ ਕੱਢਿਆ ਤੇ ਦੋ ਤਿੰਨ ਵਾਰ ਪੁੱਛਿਆ ਕਿ ਤੂੰ ਠੀਕ ਆ, ਤੇ ਆਪ ਉੱਥੇ ਹੀ ਧਰਤੀ 'ਤੇ ਸਿਰ ਫੜ ਕੇ ਬਹਿ ਗਿਆ। ਐਨੇ ਨੂੰ ਰਾਹ ਚੱਲਦੇ ਲੋਕ ਰੁਕ ਗਏ। ਮੈਂ ਆਪਣੇ ਪਿਤਾ ਜੀ ਦਾ ਮੋਬਾਇਲ ਨੰਬਰ ਲਾ ਕੇ ਦਿੱਤਾ ਤੇ ਡੈਡੀ ਮੇਰੇ ਡੈਡੀ ਨੇ ਇਹਨਾਂ ਨੂੰ ਦੱਸੋ ਕਿ ਸਾਡੇ ਨਾਲ ਇਹ ਹਾਦਸਾ ਵਾਪਰ ਗਿਆ। ਮੇਰੇ ਪਿਤਾ ਜੀ ਨੇ ਦੋ ਤਿੰਨ ਵਾਰ ਕਾਲ ਕਰਨ 'ਤੇ ਵੀ ਫੋਨ ਨਾ ਚੱਕਿਆ। ਉਸ ਤੋਂ ਪੰਦਰਾਂ ਕੁ ਮਿੰਟ ਬਾਅਦ ਮੇਰੇ ਪਿਤਾ ਜੀ ਨੇ ਆਪ ਵਾਪਸ ਕਾਲ ਕੀਤੀ ਤਾਂ ਉਹਨਾਂ ਨੂੰ ਸਾਡੇ ਹਾਦਸੇ ਬਾਰੇ ਦੱਸਿਆ ਗਿਆ।
ਮੇਰਾ ਦੋਸਤ ਬੇਹੋਸ਼ ਹੋ ਗਿਆ ਸੀ। ਮੇਰਾ ਵੀ ਬਹੁਤ ਖੂਨ ਵਗ ਰਿਹਾ ਸੀ। ਸਾਨੂੰ ਮੋਹਾਲੀ ਹਸਪਤਾਲ ਦਾਖਲ ਕਰਾ ਦਿੱਤਾ ਗਿਆ, ਜਿੱਥੇ ਮੇਰੇ ਪਿਤਾ ਜੀ ਦੇ ਅਨੇਕਾਂ ਦੋਸਤ ਤੇ ਜਾਣ ਪਛਾਣ ਵਾਲੇ ਪਹਿਲਾਂ ਹੀ ਪਹੁੰਚ ਚੁੱਕੇ ਸਨ, ਜਿੱਥੇ ਜਾ ਕੇ ਮੇਰੇ ਦੋਸਤ ਦੀ ਮੌਤ ਹੋ ਗਈ। ਮੇਰੇ ਪਿਤਾ ਜੀ ਵੀ ਕੁਝ ਘੰਟੇ ਬਾਅਦ ਪਹੁੰਚ ਗਏ। ਮੈਂ ਜਦੋਂ ਕੁਝ ਦਿਨਾਂ ਬਾਅਦ ਠੀਕ ਹੋਇਆ ਤਾਂ ਪੁੱਛਿਆ ਕਿ ਤੁਸੀਂ ਉਸ ਦਿਨ ਮੇਰਾ ਫੋਨ ਕਿਉਂ ਨਹੀਂ ਚੁੱਕ ਰਹੇ ਸੀ, ਤਾਂ ਡੈਡੀ ਨੇ ਦੱਸਿਆ ਕਿ ਉਸ ਸਮੇਂ ਮੈਂ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਅੰਦਰ ਸੀ। ਮੈਂ ਤੇਰੀ ਤੰਦਰੁਸਤੀ ਲਈ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕਰ ਰਿਹਾ ਸੀ ਕਿ ਮੇਰੇ ਬੱਚੇ ਨੂੰ ਤੰਦਰੁਸਤੀ ਬਖਸ਼ਣਾ। ਕਹਿੰਦਾ ਇਹ ਸੁਣ ਕੇ ਮੈਨੂੰ ਅਹਿਸਾਸ ਹੋਇਆ ਕਿ ਇਹ ਹਾਦਸੇ ਵਿੱਚੋਂ ਬਚਣ ਦਾ ਕਾਰਨ ਵਾਹਿਗੁਰੂ ਦੇ ਚਰਨਾਂ ਵਿੱਚ ਕੀਤੀ ਅਰਦਾਸ ਹੈ। ਮੇਰੀ ਤੇ ਮੇਰੇ ਪਿਤਾ ਜੀ ਦੀ ਜ਼ਿੰਦਗੀ ਵਿੱਚ ਇਸ ਹਾਦਸੇ ਤੋਂ ਬਾਅਦ ਕਾਫੀ ਤਬਦੀਲੀ ਆਈ। ਯਾਰ ਬਸ ਉਸ ਤੋਂ ਬਾਅਦ ਮੈਂ ਕਦੇ ਕੇਸ ਨਹੀਂ ਕਟਾਏ, ਨਾ ਦਾੜ੍ਹੀ ਕਟਾਈ ਆ। ਆਪਣੇ ਆਪ ਨੂੰ ਗੁਰਬਾਣੀ ਨਾਲ ਜੋੜ ਲਿਆ ਤੇ ਕੋਸ਼ਿਸ਼ ਕਰਦਾ ਕਿ ਹਰ ਮਹੀਨੇ ਇੱਕ ਵਾਰ ਆਪਣੇ ਉਸ ਮਰਹੂਮ ਦੋਸਤ ਦੇ ਮਾਪਿਆਂ ਨੂੰ ਜ਼ਰੂਰ ਮਿਲ ਕੇ ਆਵਾਂ। ਵਾਹਿਗੁਰੂ ਦੀ ਕਿਰਪਾ ਨਾਲ ਮੈਂ ਆਪਣੇ ਦੋਸਤ ਦੇ ਮਾਪਿਆਂ ਨਾਲ ਸਾਰੀ ਉਮਰ ਜੁੜਿਆ ਰਹਾ। ਉਸ ਘਟਨਾ ਵਾਪਰੀ ਨੂੰ ਵੀਹ ਸਾਲ ਹੋ ਗਏ ਨੇ। ਸਾਡੇ ਉਸ ਦੋਸਤ ਦਾ ਗੁਰਬਾਣੀ ਤੇ ਸਿੱਖੀ ਨਾਲ ਲਗਾਅ ਹੋਰ ਵੱਧ ਗਿਆ ਹੈ ਤੇ ਉਹ ਅੱਜ ਵੀ ਆਪਣੇ ਮਰਹੂਮ ਦੋਸਤ ਦੇ ਮਾਪਿਆਂ ਕੋਲ ਉਵੇਂ ਹੀ ਆਉਂਦਾ ਆਉਂਦਾ ਜਾਂਦਾ ਆਉਂਦਾ ਹੈ। ਉਸ ਦੀ ਕਹਾਣੀ ਨੇ ਮੇਰਾ ਵੀ ਅਰਦਾਸ ਦੀ ਸ਼ਕਤੀ ਵਿੱਚ ਹੋਰ ਵਿਸ਼ਵਾਸ ਵਧਾ ਦਿੱਤਾ। ਸੱਚੇ ਮਨ ਤੋਂ ਕੀਤੀ ਅਰਦਾਸ ਪਰਮਾਤਮਾ ਜ਼ਰੂਰ ਜ਼ਰੂਰ ਕਬੂਲ ਕਰਦਾ ਹੈ। ਅਰਦਾਸ ਮਨ ਦੀ ਪਰਮਾਤਮਾ ਨਾਲ ਸਿੱਧੀ ਗੱਲਬਾਤ ਹੁੰਦੀ ਹੈ। ਅਸੀਂ ਸਾਰੇ ਹੀ ਜ਼ਿੰਦਗੀ ਵਿੱਚ ਅਨੇਕਾਂ ਮੌਕਿਆਂ ਦੇ ਉੱਤੇ ਜਦੋਂ ਸਾਰੇ ਯਤਨ ਕਰਕੇ ਹਾਰ ਜਾਂਦੇ ਹਾਂ ਤਾਂ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਹੇ ਪਰਮਾਤਮਾ, ਸਾਡੇ ਸੰਕਟਾਂ ਨੂੰ ਦੂਰ ਕਰ ਤੇ ਸਾਨੂੰ ਦੁੱਖਾਂ ਨਾਲ ਲੜਨ ਦੀ ਤਾਕਤ ਬਖਸ਼। ਸਾਡੀਆਂ ਬਹੁਤੀਆਂ ਅਰਦਾਸਾਂ ਗਿਲੇ ਸ਼ਿਕਵੇ ਹੀ ਹੁੰਦੀਆਂ ਨੇ, ਸ਼ੁਕਰਾਨੇ ਦੀਆਂ ਘੱਟ ਹੀ ਹੁੰਦੀਆਂ ਨੇ। ਸਰਬੱਤ ਦੇ ਭਲੇ ਲਈ ਕੀਤੀ ਅਰਦਾਸ ਸਭ ਤੋਂ ਪਵਿੱਤਰ ਹੁੰਦੀ ਹੈ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ।